ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਮਾਰਨਿੰਗ ਦਾ ਟਾਈਮ ਆ ਤੇ ਲੱਗੇ ਹੁਣ ਆਪਣੇ ਕੰਮਾਂ ਕਾਰਾਂ ਤੇ। ਆਪਾਂ ਨੇ ਕੱਲ੍ਹ ਆਪਣੇ ਕੁਛ ਬਾਹਰਲੇ ਕੰਮ ਕਰੇ ਨੇ ਤੇ ਕੁਛ ਰਹਿ ਗਏ ਸੀ, ਤੇ ਰਹਿੰਦੇ ਕੰਮ ਵੀ ਅੱਜ ਨਿਬੇੜਦੇ ਹਾਂ, ਕਰਦੇ ਹਾਂ। ਤੇ ਡੈਡੀ ਕੋਲੇ, ਮੇਰੇ ਪਾਪੇ ਕੋਲ, ਡੈਡੀ ਕੋਲ ਜਾ ਕੇ ਆਉਣਾ, ਜੋ ਵੀ ਮਰਜ਼ੀ ਕਹਿ ਲਓ। ਤੇ ਉਹਦੇ ਰਾਹੀਂ ਵੀ ਥੋੜ੍ਹਾ ਜਿਹਾ ਕੰਮ ਆ ਕੰਪਲੀਟ ਕਰਾਉਣਾ ਜਿਹੜਾ ਆਪਾਂ ਨੇ, ਤੇ ਚੱਲਦੇ ਹਾਂ ਹੁਣ। ਚਲੋ ਲਓ ਵੀ, ਮੰਮੀ ਨੇ ਤਾਂ ਬੁਲਾ ਲਈ ਘਰੇ। ਕੀ ਲੈਣਾ ਸੀ?
ਫੋਨ ਤਰਪਾਈ ਕਰਨੀ।
ਅੱਛਾ। ਅੱਛਾ, ਚਲੋ ਵੀ।
ਸਾਡੀ ਬਣਾ ਦੇ।
ਚੱਲਦੇ ਹਾਂ ਹੁਣ। ਚਲੋ ਚਲੋ, ਹੁਣ ਆਪਾਂ ਫਿਰ ਮਿਲਦੇ ਹਾਂ। ਲੋ ਵੀ ਆਪਾਂ ਕੰਮ ਕਰਾਉਣ ਲੱਗੇ ਹੋਏ ਆ ਆਪਣਾ। ਲੋ ਵੀ ਹੁਣ ਆਪਾਂ ਮੇਰੇ ਫਾਦਰ ਸਾਹਿਬ ਨੂੰ ਲੈ ਆਈਏ, ਡੈਡੀ ਨੂੰ। ਉਹਨਾਂ ਦੇ ਸਾਈਨ ਸੂਣ ਜੇ ਹੋਣਗੇ ਆਪਣੇ, ਜੋ ਵੀ ਆਪਾਂ ਕੰਮਕਾਰ ਕਰਵਾ ਰਹੇ ਹਾਂ। ਤੇ ਉਹ ਹੈਗੇ ਨੇ ਡਿਊਟੀ ਤੇ। ਬਸ ਹੈਗਾ 10 ਕੁ ਮਿੰਟ ਦਾ ਕੰਮ ਹੀ ਆ, ਸਾਈਨ ਹੀ ਹੋਣੇ ਆ ਉਹਨਾਂ ਦੇ। ਤੇ ਫਿਰ ਉਵੇਂ ਹੀ ਆਪਾਂ ਉਹਨਾਂ ਨੂੰ ਛੱਡ ਆਵਾਂਗੇ ਉੱਥੇ। ਆਪਾਂ ਹੈਗੇ ਆ ਇਸ ਟਾਈਮ ਸ਼ੇਰਪੁਰ। ਹਾਂਜੀ, ਲਓ ਜੀ, ਤੇ ਹੁਣ ਚੱਲੇ ਆਪਾਂ ਲੁਧਿਆਣੇ ਨੂੰ। ਤੇ ਕੰਮਕਾਰ ਜੇ ਕਾਫੀ ਚੜੇ ਪਏ ਨੇ, ਲੱਗਦੇ ਹੱਥ ਜਿੰਨੇ ਕੁ ਰੋਜ਼ ਦੀ ਰੋਜ਼ ਨਿਬੜਦੇ ਨਿਬੇੜੀ ਜਾਂਦੇ ਆ। ਬਾਹਰ ਅੰਦਰ ਦੇ ਕੰਮ ਨੇ ਆਪਣੇ ਥੋੜ੍ਹੇ ਜਿਹੇ ਦਿਨਾਂ ਦੇ, ਬਸ ਵਾਹਿਗੁਰੂ ਮਿਹਰ ਕਰੇ ਆਪਣੇ ਪੂਰ ਚੜ੍ਹ ਜਾਣ ਤੇ ਉਹ ਚੜ੍ਹਾਈ ਜਾਂਦੇ ਆ। ਹੁਣ ਆਪਾਂ ਪਿੰਡੋਂ ਨਿਕਲ ਚੱਲੇ ਹਾਂ।
ਤੇ ਲਓ ਜੀ, ਬੱਸ ਚੱਲੀ ਆ। ਇਹ ਜਾਂਦੀ ਆ ਸਾਡੇ ਪਿੰਡੋਂ ਲੰਘ ਕੇ ਸੰਗਰੂਰ, ਸ਼ੇਰਪੁਰ ਨੂੰ।
ਮਸਤੂਆਣਾ ਸਾਹਿਬ।
ਬੁੱਟਰ ਬੱਸ ਆ। ਵਾਹਿਗੁਰੂ ਜੀ। ਲਓ ਜੀ, ਧੂਰੀ ਪਹੁੰਚ ਗਏ ਆਪਾਂ, ਧੂਰੀ ਆ ਗਏ ਆ ਬਾਈਪਾਸ ਤੇ, ਕੱਕੜਵਾਲ ਬਾਈਪਾਸ ਤੇ ਪਹੁੰਚ ਗਏ ਆ। ਇੱਧਰ ਸੰਗਰੂਰ ਰਹਿ ਜਾਂਦਾ, ਇੱਧਰ ਨੂੰ ਮਲੇਰਕੋਟਲਾ, ਲੁਧਿਆਣਾ।
ਚਲੋ ਚਲੋ।
ਚਲੋ ਵੀ ਚੜ੍ਹ ਗਏ ਰੋਡ ਤੇ ਆਪਾਂ। ਹੁਣ ਇੱਥੋਂ ਸਿੱਧਾ ਮਲੇਰਕੋਟਲਾ, ਡੇਹਲੋਂ ਹੋ ਕੇ ਆਪਾਂ ਸਿੱਧਾ ਲੁਧਿਆਣਾ ਪਹੁੰਚਾਂਗੇ। ਲਓ ਵੀ ਪਹੁੰਚ ਗਏ ਹਾਂ ਲੁਧਿਆਣੇ ਆਪਾਂ। ਆਪਾਂ ਗਿੱਲ ਚੌਂਕ 'ਚ ਪਹੁੰਚਣ ਵਾਲੇ ਹਾਂ, ਗੁਰੂ ਨਾਨਕ ਇੰਜੀਨੀਅਰ ਕਾਲਜ ਕੋਲੇ। ਇੱਥੋਂ ਲੁਧਿਆਣਾ ਸ਼ੁਰੂ ਹੋ ਜਾਂਦਾ। ਇੱਧਰ ਗੁਰੂ ਨਾਨਕ ਇੰਜੀਨੀਅਰ ਕਾਲਜ ਹੈ ਸਾਰਾ। ਤੇ ਆਪਾਂ ਪਹੁੰਚ ਚੱਲੇ ਹਾਂ ਨਹਿਰ ਤੇ, ਗਿੱਲਾਂ ਵਾਲੀ ਨਹਿਰ ਤੇ। ਲਓ ਵੀ ਗਿੱਲ ਚੌਂਕ ਆ ਗਏ ਆ, ਨਹਿਰ ਦੇ ਉੱਤੇ ਆ ਗਏ ਆਪਾਂ ਗਿੱਲਾਂ ਵਾਲੀ ਦੇ, ਲੁਧਿਆਣੇ 'ਚ। ਆਪਾਂ ਜਾਣਾ ਫਿਰੋਜ਼ਪੁਰ ਰੋਡ ਤੇ।
ਲਓ ਵੀ, ਇਹ ਨਹਿਰਾਂ ਨੇ, ਨਹਿਰ ਤੇ ਆ ਗਏ ਆਪਾਂ। ਚਲੋ ਹੁਣ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ, ਆਪਾਂ ਪਹਿਲਾਂ ਆਪਾਂ ਕੰਮ ਨਿਬੇੜ ਲਈਏ, ਫਿਰ ਤੁਹਾਨੂੰ ਇੱਥੋਂ ਨਿਕਲਣ ਲੱਗੇ ਮਿਲਦੇ ਹਾਂ। ਹਾਂਜੀ, ਲਓ ਜੀ, ਕੰਮ ਆਪਣਾ ਜਿਹੜਾ ਸੀ ਉਹ ਕਰਾਤਾ, ਹੋ ਗਿਆ। ਆਪਾਂ ਹੁਣ ਚੱਲਦੇ ਹਾਂ ਘਰ ਨੂੰ। ਆਪਾਂ ਉੱਪਰ ਚੜ੍ਹੇ ਹੋਏ ਹਾਂ ਇੱਥੇ ਫਲੋਰ ਦੇ ਵਿੱਚ ਤੇ ਨੀਚੇ ਜਾਣਾ ਹੁਣ ਆਪਣੇ। ਚਲੋ ਜੀ। ਲਓ ਜੀ, ਆ ਗਿਆ ਨੀਚੇ।
चाबी गिर गई लिफ्ट में, गिर गई।
ਚਲੋ ਵੀ ਹੁਣ ਆਪਾਂ ਫ੍ਰੀ ਆ, ਭੁੱਖ ਲੱਗੀ ਸੀ, ਹੁਣ ਇੱਥੇ ਕੋਈ ਨਾ ਕੁਛ ਖਾਂਦੇ ਪੀਂਦੇ ਆ ਚੱਲ ਕੇ ਸਾਈਡ ਤੇ ਕਿਤੇ ਮਾਰਕੀਟ ਦੇ ਵਿੱਚ। ਆਹ ਖੜ੍ਹੀ ਹੈ ਗੱਡੀ ਆਪਣੀ ਤੇ ਹੁਣ ਆਪਾਂ ਇੱਥੋਂ ਨਿਕਲਦੇ ਹਾਂ ਪਹਿਲਾਂ। ਲਓ ਜੀ, ਆਪਾਂ ਬੱਸ ਸਟੈਂਡ ਕੋਲੇ ਆ ਗਏ ਹਾਂ ਲੁਧਿਆਣੇ ਤੇ ਇੱਥੇ ਪ੍ਰੀਤ ਪੈਲਸ ਦੇ ਕੋਲੇ ਰੁਕੇ ਹਾਂ। ਆਹ ਪਿੱਛੇ ਇਹ ਢਾਬਾ, ਇੱਥੇ ਬਫੇ ਲੱਗਦਾ ਤੇ ਆਪਾਂ ਨੇ ਸੋਚਿਆ ਵੀ ਬਫੇ ਖਾ ਲੈਂਦੇ ਹਾਂ, ਨਾਲੇ ਸਸਤਾ ਪੈਂਦਾ ਤੇ ਨਾਲੇ ਆਪਾਂ ਨੂੰ ਆਈਟਮ ਜ਼ਿਆਦਾ ਮਿਲ ਜਾਂਦੀ ਹੈ ਖਾਣ ਨੂੰ ਅਲੱਗ-ਅਲੱਗ ਤਰ੍ਹਾਂ ਦੀ। ਦਿਖਾਉਣੇ ਆ ਤੁਹਾਨੂੰ ਵੀ। ਇਹ ਆ ਕਿੰਗਜ਼ ਵੈਜੀਟੇਰੀਅਨ। ਤੇ ਇੱਥੇ ਰੁਕੇ ਆ ਆਪਾਂ, ਬਫੇ ਲੱਗਿਆ ਹੋਇਆ, ਦਿਖਾਉਣੇ ਆ ਤੁਹਾਨੂੰ। ਆਹ ਲੱਗਿਆ ਹੋਇਆ ਬਫੇ ਜੀ ਇੱਧਰ। भाई साहब, प्लेट कहाँ से मिलेगी? ਪਲੇਟ। ਲਓ ਜੀ, ਇਸ ਤਰ੍ਹਾਂ ਲੱਗਦਾ ਬਫੇ। ਇਹਦੇ ਵਿੱਚ ਅਲੱਗ-ਅਲੱਗ ਆਈਟਮਾਂ ਬਣੀਆਂ ਹੁੰਦੀਆਂ ਨੇ, ਦਾਲਾਂ ਸਬਜ਼ੀਆਂ ਬਣੀਆਂ ਹੁੰਦੀਆਂ ਨੇ ਦੋ ਤਿੰਨ ਤਰ੍ਹਾਂ ਦੀਆਂ।
ਰਾਈਸ ਵਗੈਰਾ ਹੁੰਦੇ ਆ ਵਿੱਚ ਅਤੇ ਨਾਲ ਥੋੜ੍ਹਾ ਬਹੁਤਾ ਮਿੱਠਾ ਹੁੰਦਾ, ਜਿਵੇਂ ਸੇਵੀਆਂ ਬਣੀਆਂ ਹੋਈਆਂ ਨੇ, ਆਹ ਮਿਕਸ ਸਬਜ਼ੀ ਬਣੀ ਹੋਈ ਆ ਅਤੇ ਇੱਧਰ ਕਬਾਬ ਵਗੈਰਾ, ਪਾਸਤਾ ਅਤੇ ਮਨਚੂਰੀਅਨ ਵਗੈਰਾ ਇੱਧਰ ਬਣਿਆ ਹੋਇਆ ਹੈਗਾ, ਨਿਊਡਲ ਵਗੈਰਾ, ਨਾਲ ਸਲਾਦ ਵਗੈਰਾ ਰੱਖਿਆ ਜਾਂਦਾ ਅਤੇ ਭੱਲੇ ਵਗੈਰਾ ਨੇ। ਇਹ ਸਾਰਾ ਬਫੇ ਹੁੰਦਾ ਅਤੇ 190 ਰੁਪਏ ਦੇ ਵਿੱਚ ਫੁੱਲ ਮੰਡੋਲਾ, ਇੱਕ ਬੰਦਾ ਜੋ ਮਰਜ਼ੀ ਜਿੰਨਾ ਮਰਜ਼ੀ ਖਾਵੇ। ਚਲੋ ਖਾ ਲਈਏ ਹੁਣ ਆਪਾਂ, ਖਾ ਕੇ ਫਿਰ ਕਰਦੇ ਹਾਂ ਗੱਲ।
ਕਿਵੇਂ?
ਲੋ ਵੀ ਤੁਰ ਪਏ, 6:42 ਹੋ ਗਏ। ਇਸ ਟਾਈਮ ਆਪਾਂ ਲੁਧਿਆਣੇ ਤੋਂ ਮਲੇਰਕੋਟਲੇ ਨੂੰ ਨਿਕਲ ਰਹੇ ਹਾਂ। ਸ਼ਾਮ ਨੂੰ ਤਾਂ ਟ੍ਰੈਫਿਕ ਬਹੁਤ ਵੱਧ ਜਾਂਦੀ ਆ। ਬਸ ਇੱਥੋਂ ਮਲੇਰਕੋਟਲੇ ਨੂੰ ਮੁੜ ਜਾਂਗੇ ਆਪਾਂ ਰਾਈਟ ਸਾਈਡ। ਚਲੋ ਰਸਤੇ 'ਚ ਮਿਲਾਂਗੇ ਹੁਣ ਆਪਾਂ ਤੁਹਾਨੂੰ।
ਹੱਥ ਦਾ ਟ੍ਰੈਫਿਕ ਪੂਰੀ ਫੁੱਲ ਹੋ
ਆ ਗਏ ਹਾਂ ਜੀ ਪਿੰਡ, ਪਹੁੰਚ ਗਏ ਆਪਣੇ ਆਲ੍ਹਣੇ 'ਚ। 8:15 ਹੋ ਗਏ ਆ, 8:16। 7 ਵਜੇ ਚੱਲੇ ਸੀਗੇ ਆਪਾਂ, ਸਵਾ ਕੁ ਘੰਟਾ ਲੱਗ ਜਾਂਦਾ ਹੈਗਾ ਆਉਂਦਿਆਂ ਨੂੰ। ਚੱਕੋ ਬਈ, ਖੋਲ ਬਾਹਰ ਜਗਤਾਰ।
ਖੋਲਦੇ ਆ ਮਿੱਤਰਾ, ਮਸਾਂ ਪਹੁੰਚਿਆ ਮੈਂ ਘਰੇ।
ਨਾਲ ਜਗਤਾਰ ਚੱਲ ਗਿਆ ਸੀ ਮੇਰੇ ਭਰਾ ਮੇਰਾ, ਵਿਹਲਾ ਸੀ ਘਰੇ, ਮੈਂ ਕਿਹਾ ਚੱਲ ਨਾਲੇ ਗੇੜਾ ਕੱਢ ਆਏਗਾ। ਮਾਤਾ ਵੀ ਸਾਹਮਣੇ ਫਿਰਦੀ ਆ ਤੁਰੀ। ਲਓ ਜੀ ਆ ਗਏ ਘਰੇ ਆਪਾਂ, ਪਹੁੰਚ ਗਏ ਹਾਂ ਅਤੇ ਸਵਾ ਘੰਟਾ ਡੇਢ ਘੰਟੇ ਵਾਂਗੂ ਲੱਗ ਗਿਆ ਆਉਂਦਿਆਂ ਨੂੰ ਆਪਾਂ ਨੂੰ। ਅਤੇ ਬਸ ਮੰਮੀ ਵੀ ਰੋਟੀ ਬਣਾਉਣ ਲੱਗ ਗਈ, ਕਹਿੰਦੀ ਰੋਟੀ ਖਾ ਲਓ।
ਲਓ ਜੀ, ਦਾਲ ਸਬਜ਼ੀ ਕਾਹਦੀ ਆ? ਬੰਦ ਗੋਭੀ ਬਣਾਈ ਹੋਊ ਅੱਜ, ਪੱਤਾ ਗੋਭੀ ਹੈ ਨਾ।
ਪੱਤ ਗੋਭੀ, ਬੰਦ ਗੋਭੀ ਨਹੀਂ।
ਪੱਤ ਗੋਭੀ।
ਦੇਖੋ ਜੀ, ਪੱਤ ਗੋਭੀ ਬਣਾਈ ਹੈ। ਆਪਾਂ ਘਰ ਦਾ ਤਿਆਰ ਹੁੰਦਾ ਹੈ। ਦੇਖੇ ਫਿਰ ਤੂੰ ਪਾ ਓਏ।
ਮੇਰੇ ਦੋ ਰੋਟੀਆਂ ਬਣਾ ਦੀ, ਮੈਂ ਹਾਲੇ ਭੁੱਖ ਨਹੀਂ ਹੈਗੀ।
ਮੁੰਡੇ, ਇੱਕ ਗੱਲ ਸੁਣ ਲਾ, ਦੇਖੀ।